ਵੇਖ ਲਾ ਕਿਰਨ, ਅਜੇ ਵੀ ਗਿੱਟੇ ਗਿੱਟੇ ਪਾਣੀ ਹੈਗਾ ਈ ਉਹ।
ਹਾਂਜੀ।
ਬੜਾ ਕੰਮ ਖਰਾਬ ਹੋ ਗਿਆ ਹਨਾ।
ਵਾਹਿਗੁਰੂ ਦਾ ਸ਼ੁਕਰ ਹੈ ਕਿ ਪਾਣੀ ਨਿਕਲਣ ਡਿਆ ਅੱਗੇ ਨੂੰ।
ਹੋਰ ਕੀ ਆ। ਹਾਂਜੀ ਮਿੱਤਰੋ, ਸੋ ਅੱਜ ਚੌਥਾ ਦਿਨ ਆ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਣੇ ਮਾਝੇ ਏਰੀਆ ਦੇ ਵਿੱਚ ਹੜ੍ਹ ਨੇ ਬੜਾ ਜ਼ਿਆਦਾ ਕੰਮ ਖਰਾਬ ਕੀਤਾ ਪਿਆ ਆ। ਸੋ ਇਸ ਟਾਈਮ ਆਪਾਂ ਖਲੋਤੇ ਆ ਕਿਰਨ ਦੇ ਪੇਕੇ ਤੇ ਇੱਧਰ ਤੁਸੀਂ ਵੇਖ ਸਕਦੇ ਜੇ ਵੀ ਅਜੇ ਵੀ ਜਿਹੜਾ ਪਾਣੀ ਆ ਨਾ, ਆਹ ਝੋਨਿਆਂ ਦੇ ਉੱਤੋਂ ਦੀ ਤੁਰਿਆ ਫਿਰਨ ਡਿਆ। ਸਿਰਫ ਪਰੁੰਬਲੀਆਂ ਹੀ ਜਿਹੜੀਆਂ ਮਾੜੀਆਂ ਮੋਟੀਆਂ ਜਿਹੜੀਆਂ ਝੋਨਿਆਂ ਦੀਆਂ ਉਹ ਨੰਗੀਆਂ ਹੋਈਆਂ ਤੇ ਨਹੀਂ ਤੇ ਪਾਣੀ ਤੁਸੀਂ ਵੇਖ ਸਕਦੇ ਜੇ ਵੀ ਅਜੇ ਵੀ ਘੱਟੋ ਘੱਟ 1.5-1.5, 2-2 ਫੁੱਟ ਪਾਣੀ ਹੈਗਾ ਆ। ਤੇ ਆਪਣੇ ਪਿੰਡ ਦਾ ਬਚਾਅ ਹੋ ਗਿਆ ਸੀ, ਕਿਉਂਕਿ ਆਪਣੇ ਪਿੰਡ ਜਿਹੜਾ ਘਰਾਂ ਦੇ ਵਿੱਚ ਪਾਣੀ ਨਹੀਂ ਆਇਆ। ਤੇ ਇਧਰਲਾ ਪਾਸਾ ਕਿਰਨ ਦੇ ਪੇਕਿਆਂ ਵਾਲਾ ਜਿਹੜਾ ਉਹ ਥੋੜ੍ਹਾ ਨੀਵਾਂ ਪੈ ਜਾਂਦਾ, ਤਾਂ ਕਰਕੇ ਇੱਧਰ ਸਾਰੇ ਏਰੀਏ ਦੇ ਵਿੱਚ ਜਿਹੜਾ ਪਾਣੀ ਨੇ ਚੰਗੀ ਮਾਰ ਕੀਤੀ ਆ। ਤੇ ਅੱਜ ਚਾਰਾਂ ਦਿਨਾਂ ਬਾਅਦ ਜਿਹੜਾ ਪਾਣੀ ਆ ਉਹਦਾ ਲੈਵਲ ਘਟਣਾ ਸ਼ੁਰੂ ਹੋ ਗਿਆ ਆ। ਤੇ ਆਪਾਂ ਇਹਨਾਂ ਦੇ ਪਹੇ ਦੇ ਉੱਤੇ ਖਲੋਤੇ ਆ ਤੇ ਅਜੇ ਵੀ ਜਿਹੜਾ ਗਿੱਟੇ ਗਿੱਟੇ ਪਾਣੀ ਇੱਥੇ ਹੈਗਾ ਆ। ਤੇ ਝੋਨੇ ਦਾ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਜੇ ਵੀ ਕਿੰਨਾ ਪਾਣੀ ਨੀਵਾਂ ਆ। ਤੇ ਬੜਾ ਕੰਮ ਖਰਾਬ ਹੋਇਆ ਪਿਆ ਆ। ਸੋ ਇੱਧਰ ਤੇ ਫਰਕ ਪੈ ਗਿਆ ਆ, ਪਰ ਅਜੇ ਵੀ ਡੇਰਾ ਬਾਬਾ ਨਾਨਕ ਵਾਲੀ ਸਾਈਡ ਤੇ ਨਾ ਉੱਥੇ ਪਾਣੀ ਦਾ ਕਹਿਰ ਉੱਦਾਂ ਹੀ ਜਾਰੀ ਆ। ਕਿਉਂਕਿ ਮੈਂ ਆਪਣੇ ਨਾਨਕਿਆਂ ਨੂੰ ਫੋਨ ਲਾਇਆ ਸੀ ਨਾ, ਕਿਉਂਕਿ ਨਾਨਕੇ ਮੇਰੇ ਡੇਰਾ ਬਾਬਾ ਨਾਨਕ ਆ, ਤੇ ਉਹ ਕਹਿਣ ਡੇ ਵੀ ਸਾਡੇ ਘਰਾਂ ਦੇ ਵਿੱਚ ਅਜੇ ਵੀ 5-5, 6-6 ਫੁੱਟ ਪਾਣੀ ਜਿਹੜਾ ਤੁਰਿਆ ਫਿਰਨ ਡਿਆ ਆ। ਤੇ ਇਹ ਪਾਣੀ ਵੇਖੋ ਤੁਸੀਂ, ਇਹ ਆਇਆ ਸਾਫ਼ ਪਾਣੀ। ਤੇ ਕਿਉਂਕਿ ਉਹ ਜਿਹੜਾ ਹੜ੍ਹ ਵਾਲਾ ਪਾਣੀ ਨਾ, ਦਰਿਆਵਾਂ ਵਾਲਾ, ਉਹ ਪਾਣੀ ਹੈਗਾ ਲਾਲ ਪਾਣੀ ਤੇ ਉਹ ਚਲ ਗਿਆ ਸਿੱਧਾ ਡੇਰੇ ਵੱਲ ਨੂੰ। ਤੇ ਇੱਧਰ ਲਾਲ ਪਾਣੀ ਨਹੀਂ ਸਾਡੇ ਆਇਆ ਹੈਗਾ, ਇੱਧਰ ਆਇਆ ਸਾਫ਼ ਪਾਣੀ ਆ। ਇਹ ਨਹਿਰਾਂ ਨੂਰਾਂ ਵਾਲਾ ਜਾਂ ਮੀਂਹ ਦਾ ਪਾਣੀ ਵੇਖ ਲਓ ਵੀ ਕਿੰਨਾ ਮੀਂਹ ਪਿਆ ਹੋਏਗਾ ਵੀ ਜਿਹੜਾ ਇੰਨਾ ਪਾਣੀ ਇਕੱਠਾ ਹੋ ਗਿਆ, ਨਹਿਰਾਂ ਕੋਲੋਂ ਵੀ ਨਹੀਂ ਰੋਕਿਆ ਗਿਆ ਤੇ ਇਹ ਜਿਹੜਾ ਪਾਣੀ ਜਿਹੜਾ ਇੱਧਰ ਨੂੰ ਆ ਗਿਆ। ਕਿਉਂਕਿ ਜੇ ਦੂਜਾ ਪਾਣੀ ਆਇਆ ਹੁੰਦਾ ਨਾ, ਵੇਖੋ ਪਾਣੀ ਦਾ ਰੰਗ ਇਹ ਸਾਫ਼ ਹੈ, ਬਿਲਕੁਲ ਨਿੱਤਰਿਆ ਪਾਣੀ, ਨਹੀਂ ਤੇ ਇਹ ਲਾਲ ਪਾਣੀ ਹੋਣਾ ਸੀ। ਸੋ ਇਹ ਵੀ ਚੰਗਾ ਹੋ ਗਿਆ ਵੀ ਜਿਹੜੇ ਝੋਨੇ ਨੰਗੇ ਹੋ ਗਏ ਆ ਤੇ ਹੁਣ ਝੋਨਿਆਂ ਦਾ ਬਚਾਅ ਹੋ ਜਾਊਗਾ ਮਾੜਾ ਮੋਟਾ, ਝਾੜ ਦਾ ਤੇ ਫਰਕ ਪਊਗਾ, ਪਰ ਬਚਾਅ ਹੋ ਗਿਆ ਝੋਨਾ। ਕਿਉਂਕਿ ਜੇ 4 ਦਿਨ ਲਗਾਤਾਰ ਵੀ ਝੋਨੇ ਡੁੱਬੇ ਰਹਿੰਦੇ ਨਾ ਉਹ ਦੂਜੇ ਲਾਲ ਪਾਣੀ ਦੇ ਵਿੱਚ, ਫਿਰ ਸੱਤਿਆਨਾਸ਼ ਸਾਰਾ ਹੀ ਹੋ ਜਾਣਾ ਸੀ। ਸੋ ਇਹੋ ਹੀ ਅਪਡੇਟ ਤੁਹਾਨੂੰ ਦੇਣ ਵਾਸਤੇ ਆਪਾਂ ਥੋੜ੍ਹਾ ਜਿਹਾ ਅੱਜ ਵੀਡੀਓ ਬਣਾਈ ਆ ਵੀ ਜਿਹੜਾ ਹੁਣ ਲੈਵਲ ਆ ਪਾਣੀ ਦਾ ਉਹ ਘਟ ਗਿਆ ਆ ਤੇ ਇੱਕ ਦੋ ਦਿਨਾਂ ਦੀ ਬਸ ਗੱਲ ਰਹਿ ਗਈ ਆ। ਇਹ ਪਾਣੀ ਜਿਹੜਾ ਆ ਉਹ ਹੌਲੀ ਹੌਲੀ ਚੱਲ ਜਾਣਾ ਤੇ ਰੱਬ ਦਾ ਇੰਨਾ ਸ਼ੁਕਰ ਆ ਕਿ ਜਿਹੜਾ ਪਾਣੀ ਕੰਟਰੋਲ ਦੇ ਵਿੱਚ ਹੋ ਗਿਆ ਆ। ਤੇ ਚਲੋ ਠੀਕ ਆ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਆਪਣੇ ਨਾਲ ਜੁੜੇ ਰਹਿਣ ਵਾਸਤੇ, ਤੇ ਜਲਦੀ ਮਿਲਦੇ ਹਾਂ ਜੀ ਤੁਹਾਨੂੰ ਇੱਕ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।